ਕਿਤੇ।
ਬੱਚੇ ਕਦੋਂ ਆਏ ਸੀ? ਕਿੰਨਾ ਚਿਰ ਹੋ ਗਿਆ?
ਨਿਆਣੇ ਕਦੋਂ ਦੇ ਮਿਲੇ? ਆਹੋ, ਕਦੋਂ ਕਾ ਟਾਈਮ, ਕਿੰਨਾ ਟਾਈਮ ਹੋ ਗਿਆ ਮਿਲਿਆਂ ਨੂੰ?
ਕਦੋਂ ਮਿਲੇ ਸੀਗੇ ਬਾਪੂ ਲਾਸਟ ਟਾਈਮ? ਸਾਲ ਹੋ ਗਿਆ।
ਸਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਸੁਲੱਖਣ ਸਿੰਘ ਸਨ of Hazara Singh, ਜਿਨ੍ਹਾਂ ਨੂੰ ਤੁਸੀਂ ਆਪਣੀ ਸਕਰੀਨ ਤੇ ਦੇਖਦੇ ਹੋ, ਇਹ ਬਜ਼ੁਰਗ ਨੂੰ ਅੱਜ ਸਾਡੇ ਕੋਲੇ ਪਿੰਡ ਹੂਰਵਾਲਾ, ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਤੋਂ ਕੁਝ ਵੀਰ ਲੈ ਕੇ ਪਹੁੰਚੇ। ਬਾਪੂ ਜੀ ਦੀ ਹਾਲਤ ਬਹੁਤ ਮਾੜੀ ਸੀ। ਬਾਪੂ ਜੀ ਖੂਨ ਦੀਆਂ ਉਲਟੀਆਂ ਕਰ ਰਹੇ ਸੀ, ਬੀਪੀ ਵੀ ਸ਼ੋਅ ਨਹੀਂ ਹੋ ਰਿਹਾ ਸੀ, ਸ਼ੂਗਰ ਵੀ ਬਹੁਤ ਲੋ ਸੀ। ਬਘੇਲ ਸਿੰਘ, ਹਰਦੇਵ ਸਿੰਘ ਹੁਣਾਂ ਵੱਲੋਂ ਸਾਨੂੰ ਬਾਪੂ ਜੀ ਬਾਰੇ ਦੱਸਿਆ ਗਿਆ ਤੇ ਪਿੰਡ ਹੂਰਾਵਾਲ ਤੋਂ ਵੀਰ ਜਰਮਨ ਸਿੰਘ ਤੇ ਹਰਵਿੰਦਰਜੀਤ ਸਿੰਘ ਬਾਪੂ ਜੀ ਨੂੰ ਇੱਥੇ ਲੈ ਕੇ ਪਹੁੰਚੇ। ਬਾਪੂ ਜੀ ਦੇ ਦੋ ਪੁੱਤ ਵੀ ਆ ਵੀਰ ਹੁਣਾਂ ਦੇ ਦੱਸਣ ਮੁਤਾਬਕ, ਪਰ ਉਹ ਨਸ਼ੇੜੀ ਆ ਤੇ ਉਹਨਾਂ ਦਾ ਕੋਈ ਸੰਪਰਕ ਨਹੀਂ, ਉਹ ਕਿੱਥੇ ਆ। ਤੇ ਬਾਪੂ ਜੀ ਦੀ ਇੱਕ ਧੀ ਵੀ ਆ ਜਿਹੜੀ ਵਿਆਹੀ ਹੋਈ ਆ, ਪਰ ਉਹ ਵੀ ਲੰਬੇ ਸਮੇਂ ਤੋਂ ਕਦੇ ਬਾਪੂ ਜੀ ਦੇ ਕੋਲੇ ਨਹੀਂ ਆਈ।
ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਸੀ ਵੀਰ ਜੀ?
ਅਸੀਂ ਵੀਰ ਜੀ ਡੇਰਾ ਬਾਬਾ ਨਾਨਕ, ਪਿੰਡ ਹਰੂਵਾਲ ਤੋਂ ਆਏ ਜੀ।
ਠੀਕ ਹੈ ਜੀ। ਕੀ ਹੋਇਆ ਬਾਬਾ ਜੀ ਨੂੰ? ਕੀ ਲੱਗਦਾ?
ਇਹ ਬਾਬਾ ਜੀ ਕਾਫੀ ਦਿਨਾਂ ਤੋਂ ਬਿਮਾਰ ਨੇ। ਮਤਲਬ ਬੱਚੇ ਨਾ ਇਹਨਾਂ ਦੇ ਸਾਂਭਦੇ ਆ, ਨਾ ਕੋਈ ਹੋਰ ਪਿੰਡ ਚੋਂ ਮਤਲਬ ਕੋਈ ਰੋਟੀ ਦੇ ਜੇ ਤੇ ਖਾ ਲੈਂਦੇ ਨੇ। ਤੁਹਾਨੂੰ ਪਤਾ ਪਿੰਡ ਦੇ ਲੋਕਾਂ ਕੋਲ ਇੰਨਾ ਟਾਈਮ ਵੀ ਨਹੀਂ ਹੁੰਦਾ।
ਇਹ ਕਿੱਥੇ ਰਹਿੰਦੇ ਸੀ ਘਰ ਇਹਨਾਂ ਦਾ?
ਇਹ ਆਪਣੇ ਘਰ ਰਹਿੰਦੇ ਜੀ।
ਠੀਕ ਹੈ। ਘਰ ਦੇ ਵਿੱਚ ਹੋਰ ਕੌਣ ਕੌਣ ਹੈ?
ਘਰ ਕੋਈ ਵੀ ਨਹੀਂ ਹੋਰ ਹੈਗਾ। ਬੱਚੇ ਇਹਨਾਂ ਦੇ ਮਤਲਬ ਵੀ ਨਸ਼ੇੜੀ ਨੇ।
ਕਿੰਨੇ ਬੱਚੇ ਨੇ?
ਦੋ ਬੇਟੇ ਇਹਨਾਂ ਦੇ।
ਉਹ ਇਦਾਂ ਜਿੱਥੇ ਕਿਤੇ ਨਸ਼ਾ ਨਸ਼ਾ ਨੁਸ਼ਾ ਮਿਲਦਾ ਉੱਥੇ ਚਲ ਗਏ।
ਜਿੱਥੇ ਕਿਤੇ ਨਸ਼ਾ ਕਰਦੇ ਖਾ ਕੇ।
ਘਰ ਪਿੰਡ ਮਤਲਬ ਰਹਿੰਦੇ ਨਹੀਂ ਇਹਦੇ ਵੱਲ ਤੇ ਬਿਲਕੁਲ ਨਹੀਂ ਵਹਿੰਦੇ।
ਇਹਦੇ ਨਾਲ।
ਕੀ ਨਾਂ ਹੈ ਉਹਨਾਂ ਦੇ?
ਇਹਨਾਂ ਦਾ
ਨਾਂ ਸੁਲੱਖਣ ਸਿੰਘ ਜੀ।
ਬਾਪੂ ਦਾ?
ਬਾਪੂ ਦਾ ਨਾਂ ਸੁਲੱਖਣ।
ਬਾਪੂ ਦੇ ਮੁੰਡੇ ਦਾ?
ਉਹਦਾ ਨਾਂ ਇੱਕ ਦਾ ਲਾਲੀ ਕਹਿੰਦੇ ਆ ਤੇ ਇੱਕ ਪਾਲ ਆ।
ਠੀਕ ਹੈ। ਕੀ ਕੰਮ ਕਰਦੇ ਨੇ? ਕੰਮ ਕਰਦੇ ਕੋਈ?
ਨਹੀਂ, ਕੰਮ ਨਹੀਂ ਉਹ ਕਰਦੇ।
ਉਹ ਨਸ਼ੇ ਨੁਸ਼ੇ ਜੇ ਇੱਕ ਦਾਰੂ ਪੀਂਦਾ ਰਹਿੰਦਾ ਹੈ ਤੇ ਦੂਸਰਾ ਵੀ ਇਦਾਂ ਹੀ ਅਮਲੀ ਆ, ਉਹ ਕਿ ਭੱਠੇ ਪੁੱਠੇ ਤੇ ਜਾਂ ਕਿ ਗਿਆ ਉੱਥੇ ਦਾਰੂ ਦੂਰੂ ਪੀ ਹਟਦਾ। ਕੋਈ ਉਹਨਾਂ ਨੂੰ ਲੈਣਾ ਦੇਣਾ ਨਹੀਂ ਮਤਲਬ ਬਾਪੂ ਨਾਲ ਜਾਂ ਕੋਈ ਕਰਨਾ।
ਤੇ ਘਰੇ ਆਉਂਦੇ ਨੇ ਬਾਪੂ ਕੋਲ?
ਨਹੀਂ, ਉਹ ਨਹੀਂ ਆਉਂਦੇ।
ਨਹੀਂ ਆਉਂਦੇ ਨਹੀਂ ਜੇ। ਕਈ ਵਾਰੀ ਸਗੋਂ ਇਹ ਉਹਨਾਂ ਨੂੰ ਮਗਾਉਂਦਾ ਬੰਦੇ ਬੁੰਦੇ ਘਲਾ ਕੇ ਮਗਰ, ਉਹ ਫੇਰ ਆਉਂਦੇ, ਇੱਕ ਦੋ ਦਿਨ ਰਹਿੰਦੇ, ਦੌੜ ਜਾਂਦੇ ਆ। ਤੇ ਜਿਹੜਾ ਕੋ ਆਟਾ ਉਟਾ ਜੋ ਕੋ ਹੁੰਦਾ ਉਹ ਵੇਚ ਜਾਂਦੇ। ਇਹਦੇ ਕੋਲ ਜੇ ਕੋਈ ਪੈਸਾ ਧੇਲਾ ਵੀ ਇਹਦੇ ਕੋਲ ਖੋ ਖਾ ਲੈਂਦੇ ਆ।
ਕੇ ਲੈ
ਬਾਪੂ ਕੀ ਕੰਮ ਕਰਦੇ ਨੇ?
ਇਹ ਮਜ਼ਦੂਰੀ ਬਜ਼ਾਰੀ।
ਮਿਹਨਤ ਮਜ਼ਦੂਰੀ, ਘਰ ਦਾ ਹੀ ਕੰਮ ਕਰਦੇ, ਮਤਲਬ ਦਿਹਾੜੀ ਟੱਪਾ ਜਿੱਦਾਂ ਲਾ ਲਈਦਾ।
ਹੁਣ ਕਿੰਨੇ ਕੁ ਟਾਈਮ ਤੋਂ ਜ਼ਿਆਦਾ ਬਿਮਾਰ ਨੇ?
ਹੁਣ ਇਹ ਤੇ 20 25 ਦਿਨ ਤੋਂ ਜ਼ਿਆਦਾ ਜੀ।
ਚੱਲ ਲੈ ਕੇ ਗਏ ਕਿ ਹਸਪਤਾਲ?
ਨਹੀਂ, ਕਿਤੇ ਹਸਪਤਾਲ ਤੇ ਇਦਾਂ ਹੀ ਪਿੰਡ ਚੋਂ ਡਾਕਟਰ ਦੇ ਦਿੰਦਾ ਦਵਾਈ।
ਮਾੜੀ ਮੋਟੀ ਕੋਈ ਕਰਾ ਦਿੰਦਾ ਰਿਹਾ ਰੱਬ ਤਰਸੀ, ਉਦਾਂ ਆਪਣੇ ਆਪ ਤੇ ਜ਼ਿਆਦਾ ਡਾਊਨ ਜਾਂ ਜੂ ਨਹੀਂ ਸਕਦੇ ਕਿਤੇ ਵੀ।
ਆਪਣੇ ਆਪ ਚੱਲ
ਹੋਰ ਬੱਚੇ ਇਹਨਾਂ ਦੇ, ਕੁੜੀਆਂ ਹੈਗੀ?
ਹਾਂਜੀ, ਇੱਕ ਬੇਟੀ ਹੈ।
ਬੇਟੀ ਆ, ਵਿਆਹੀ ਆ ਉਹ ਵੀ।
ਉਹ ਨਹੀਂ ਆਉਂਦੀ ਇਹਨਾਂ।
ਇਹਨਾਂ ਕੋਲ ਆਉਂਦੀ ਹੁੰਦੀ ਨਹੀਂ ਗੀ।
ਕਿੱਥੇ ਵਿਆਹੀ ਹੋਈ ਆ ਉਹ?
ਪਤਾ ਨਹੀਂ ਜੇ ਸਾਨੂੰ ਤੇ ਪਤਾ।
ਪਾਪਾ ਆ।
ਨਹੀਂ, ਉਹ ਤੁਹਾਡੀ ਬੇਟੀ ਭਲਾ ਕਿੱਥੇ ਵਿਆਹੀ ਆ?
ਬੇਟੀ ਬਾਬਾ?
ਬੇਟੀ ਕਿੱਥੇ ਵਿਆਹੀ? ਬੇਟੀ ਹੈ? ਨਹੀਂ ਪਤਾ। ਨਹੀਂ, ਮਤਲਬ ਦਿਮਾਗ।
ਮੁੰਡੇ ਨੂੰ ਮਿਲੇ ਸੀਗੇ ਜਦੋਂ?
ਹਾਂਜੀ?
ਮੁੰਡੇ ਨੂੰ ਮਿਲੇ ਸੀਗੇ ਤੁਸੀਂ?
ਨਹੀਂ, ਮੁੰਡਿਆਂ ਨੂੰ ਤੇ ਪਤਾ ਵੀ ਨਹੀਂ ਜੀ।
ਮੁੰਡੇ ਤਾਂ ਪਤਾ ਹੀ ਨਹੀਂ ਜੀ, ਉਹਨਾਂ ਦੇ ਲਾਵਾਰਸ ਕਿੱਥੇ ਗਏ ਆ, ਕਿੱਧਰ, ਉਹਨਾਂ ਦਾ ਪਤਾ ਕੋਈ ਨਹੀਂ।
ਕੋਈ ਕੰਟੈਕਟ ਨੰਬਰ ਹੈਗਾ ਉਹਨਾਂ ਦਾ?
ਨਹੀਂ, ਕੋਈ ਨੰਬਰ ਨਹੀਂ ਜੀ।
ਇਹਨਾਂ ਦੇ ਭੈਣ ਭਰਾ?
ਭਰਾ ਵੀ ਮੇਰੇ ਖਿਆਲ ਉਹਨਾਂ ਦੀ ਡੈਥ ਹੋ ਗਈ ਜਿਹੜੇ ਹੈ ਸੀਗੇ। ਹੁਣ ਕੋਈ ਨਹੀਂ ਭਰਾ ਇਹਨਾਂ ਦਾ।
ਭੈਣਾਂ?
ਭੈਣਾਂ ਵੀ ਪਤਾ, ਬਾਬਾ ਭੈਣ ਹੈ ਤੇਰੀ ਕੋਈ?
ਭੈਣ ਹੈਗੀ ਕੋਈ?
ਕੋਈ ਨਹੀਂ ਮਿਲਦਾ ਵਰਤਦਾ ਨਹੀਂ।
ਮਰ ਗਈਆਂ?
ਮਰ ਗਈਆਂ ਦੋਵੇਂ।
ਨਿਆਣੇ ਆਉਂਦੇ ਮਿਲਣ ਵਾਸਤੇ ਕਹਿੰਦੇ? ਨਹੀਂ ਆਉਂਦੇ। ਕੁੜੀ ਵੀ ਨਹੀਂ ਆਉਂਦੀ?
ਕੋਈ ਵੀ ਨਹੀਂ ਆਉਂਦਾ।
ਕੋਈ ਨਹੀਂ ਆਉਂਦਾ। ਆ ਤੇ ਹੁਣ ਜ਼ਿਆਦਾ ਮਾੜੇ ਹਾਲਾਤ ਹੋ ਗਏ ਤੇ।
ਬੱਚੇ ਕਦੋਂ ਆਏ ਸੀ? ਕਿੰਨਾ ਚਿਰ ਹੋ ਗਿਆ?
ਨਿਆਣੇ ਕਦੋਂ ਦੇ ਮਿਲੇ? ਆਹੋ। ਕਦੋਂ ਕਾ ਟਾਈਮ, ਕਿੰਨਾ ਟਾਈਮ ਹੋ ਗਿਆ ਮਿਲਿਆਂ ਨੂੰ?
ਕਦੋਂ ਮਿਲੇ ਸੀਗੇ ਬਾਪੂ ਲਾਸਟ ਟਾਈਮ? ਸਾਲ ਹੋ ਗਿਆ।
ਬਾਪੂ ਜੀ ਦੀ ਹਾਲਤ ਬਹੁਤ ਮਾੜੀ ਹੈ ਜੀ। ਇਹਨਾਂ ਦੀ ਸਿਹਤਯਾਬੀ ਲਈ ਅਰਦਾਸ ਕਰਿਓ, ਸੱਚੇ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀ ਬਖਸ਼ਣ। ਤੇ ਬਾਪੂ ਜੀ ਵਰਗੇ ਬਹੁਤ ਲੋਕ ਨੇ ਜਿਨ੍ਹਾਂ ਦੇ ਬੱਚੇ ਨੇ ਧੀਆਂ ਪੁੱਤ ਹੁੰਦਿਆਂ ਵੀ ਉਹ ਲਵਾਰਸਾਂ ਵਰਗਾ ਜੀਵਨ ਬਤੀਤ ਕਰਦੇ, ਤੇ ਪਿੰਡਾਂ ਦੇ ਵਿੱਚ ਨਗਰ ਨਿਵਾਸੀ, ਆਸ-ਪਾਸ ਦੇ ਲੋਕ ਵੀ ਮਦਦ ਨਹੀਂ ਕਰ ਪਾਉਂਦੇ। ਪਿੰਡਾਂ ਦੀਆਂ ਪੰਚਾਇਤਾਂ ਜਾਂ ਹੋਰ ਪਤਵੰਤੇ ਸੱਜਣ ਵੀ ਐਸੇ ਹਾਲਾਤਾਂ 'ਚ ਮਦਦ ਨਹੀਂ ਕਰ ਪਾਉਂਦੇ। ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਹਿੰਮਤ ਬਖਸ਼ਣ, ਅਸੀਂ ਬਾਪੂ ਸੁਲੱਖਣ ਸਿੰਘ ਦੇ ਪੁੱਤ ਬਣ ਸਕੀਏ।
ਚਲੋ ਨਗਰ ਦੇ ਆਂਢ ਗੁਆਂਢ ਦੇ ਜੋ ਵੀ ਵਸਨੀਕ ਨੇ, ਜੋ ਜਿੰਨੇ ਜੋਗੇ ਹੁੰਦੇ ਨੇ, ਉਹ ਇਹਨੂੰ ਆਣ ਕੇ ਕੁਛ ਨਾ ਕੁਛ ਫੁਲਕਾ ਪਾਣੀ ਦੇ ਜਾਂਦੇ ਨੇ। ਪਰ ਬਾਪੂ ਜੀ ਹੁਣਾਂ ਦੀ ਹਾਲਤ ਬਹੁਤ ਨਾਜ਼ੁਕ ਆ, ਜਿਹਦੇ ਕਰਕੇ ਅਸੀਂ ਜੋ ਵੀ ਸੰਸਥਾਵਾਂ ਬਜ਼ੁਰਗਾਂ ਦੀ ਸੇਵਾ ਕਰਦੀਆਂ ਨੇ, ਉਹਨਾਂ ਅਗਾੜੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਸ ਬਜ਼ੁਰਗ ਦੀ ਵੀ ਸੇਵਾ ਦੀ ਉਹ ਜ਼ਿੰਮੇਵਾਰੀ ਲੈਣ ਤੇ ਇਸ ਨੂੰ ਵੀ ਆਪਣੇ ਜੋ ਵੀ ਸੁਪਨਿਆਂ ਦਾ ਘਰ ਆ ਜਾਂ ਜੋ ਵੀ ਆਸ਼ਰਮ ਹੈ, ਉਹਦੇ ਵਿੱਚ ਰਹਿਣ ਦਾ ਆਸਰਾ ਦੇਣ। ਇਹ ਬਜ਼ੁਰਗ ਇਕੱਲੇ ਰਹਿੰਦੇ ਨੇ। ਅਸੀਂ ਤੁਹਾਨੂੰ ਇਹਨਾਂ ਦੇ ਘਰ ਦੇ ਹਾਲਾਤ ਵੀ ਵੀਡੀਓ ਰਾਹੀਂ ਦਿਖਾਵਾਂਗੇ ਵੀ ਬਹੁਤ ਹੀ ਨਾਜ਼ੁਕ ਹਾਲਾਤ ਨੇ ਘਰ ਦੇ। ਇੱਕ ਕਮਰੇ ਦੀ ਛੱਤ ਡਿੱਗੀ ਹੋਈ ਆ ਤੇ ਦੂਸਰੇ ਕਮਰੇ ਦੀ ਵੀ ਛੱਤ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਡਿੱਗ ਜਾਵੇ ਤੇ ਬਜ਼ੁਰਗ ਦੀ ਹੋ ਸਕਦਾ ਕੋਈ ਜਾਨੀ ਮਾਲੀ ਨੁਕਸਾਨ ਹੋ ਜਾਵੇ। ਸੋ ਅਸੀਂ ਸੇਵਾਦਾਰਾਂ ਅਗਾੜੀ ਬੇਨਤੀ ਕਰਾਂਗੇ ਵੀ ਬਾਪੂ ਜੀ ਦੀ ਸੇਵਾ ਸੰਭਾਲ ਦਾ ਜਿੱਥੇ ਇੰਨੀਆਂ ਸ਼ਖਸੀਅਤਾਂ ਦਾ ਉਹ ਸੇਵਾ ਕਰ ਰਹੇ ਨੇ, ਉਹਨਾਂ ਦੇ ਨਾਲ ਨਾਲ ਇਸ ਬਜ਼ੁਰਗ ਦੀ ਵੀ ਉਹ ਸੇਵਾ ਸੰਭਾਲ ਕਰਨ, ਤਾਂ ਜੋ ਇਸ ਬਜ਼ੁਰਗ ਨੂੰ ਉਮਰ ਦੇ ਵੱਡੇ ਪੜਾਅ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਸੋ ਮੈਂ ਆਪਣੇ ਕੈਮਰਾਮੈਨ ਨੂੰ ਜ਼ਰੂਰ ਕਹਾਂਗਾ ਵੀ ਇੱਕ ਤੇ ਬਾਪੂ ਜੀ ਦੀ ਆ ਛੱਤ ਦਾ ਇਹ ਜ਼ਰੂਰ ਵਿਖਾਲਿਆ ਜਾਵੇ ਵੀ ਛੱਤ ਡਿੱਗੀ ਹੋਈ ਆ।
ਥੱਲੇ ਹੀ ਘਾਹ ਘੂਸ ਖਾ ਕੇ ਦੂਜੀ ਪਾਸੇ ਥੱਲੇ ਵੀ ਮਾਰ ਦੇ ਲਿਆ ਪਰਾਂ ਨੂੰ ਅੰਦਰ ਵੀ।
ਆਹੋ, ਅੰਦਰ ਨੂੰ।
ਅੰਦਰ ਦਾ ਵਿਖਾ ਦੇ।
ਉਹ ਚੱਲ।
ਆਹ ਘਰ ਦੇ ਹਾਲਾਤ ਨੇ ਬਾਪੂ ਜੀ ਦੇ, ਆ ਵੇਖੋ, ਬੜਾ ਮਾੜਾ ਕਸ਼ਟ ਭੋਗ ਰਹੇ ਨੇ। ਸੋ ਅਸੀਂ ਸੰਗਤਾਂ ਨੂੰ ਬੇਨਤੀ ਕਰਾਂਗੇ, ਸੇਵਾਦਾਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ, ਜਿੱਥੇ ਇੰਨੀਆਂ ਸੰਗਤਾਂ ਦੀ ਉਹ ਸੇਵਾ ਕਰ ਰਹੇ ਨੇ, ਇਸ ਬਜ਼ੁਰਗ ਦੀ ਵੀ ਸੇਵਾ ਸੰਭਾਲ ਦਾ ਜੁਮਾ ਉਹ ਵੀਰ ਮੇਰੇ ਲੈ ਲੈਣ, ਤਾਂ ਜੋ ਇਸ ਬਜ਼ੁਰਗ ਦਾ ਜੋ ਸਮਾਂ ਆ ਅਖੀਰ ਤੇ ਚੱਲ ਰਿਹਾ ਵਾ, ਉਹ ਥੋੜਾ ਸੁਖਾਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।